ਖੀਵਾ ਪਿੰਡ ਤੋਂ ਅ, ਕੁਝ ਨੌਜਵਾਨ ਨੇ ਫਰਾਂਸ ਤੋਂ ਵਾਪਸ ਆ ਕੇ ਇਸ ਜਗ੍ਹਾ ਦੇ ਉੱਤੇ ਰਗੜੇ ਦਾ ਜਿਹੜਾ ਹੈ ਉਹ ਕੰਮ ਸ਼ਰਦਾਈ ਬਣਾ ਕੇ ਜਿਹੜਾ ਹੈ ਪਲਾਉਣਾ ਸ਼ੁਰੂ ਕੀਤਾ ਹੈ। ਇਹ ਬਈ ਬਾਹਰ ਅ, ਰਾਸ ਨਹੀਂ ਆਇਆ, ਵਿਦੇਸ਼ ਰਾਸ ਨਹੀਂ ਆਇਆ, ਜਿਸ ਕਾਰਨ ਅ, ਤੁਸੀਂ ਪੰਜਾਬ ਦੇ ਵਿੱਚ ਆ ਕੇ ਕੰਮ ਸ਼ੁਰੂ ਕੀਤਾ।
ਇੱਥੇ ਵਧੀਆ ਸੀਗਾ, ਕੰਮ ਕੁਮ ਵੀ ਵਧੀਆ ਸੀਗਾ, ਪੈਸੇ ਵੀ ਵਧੀਆ ਬਣਦੇ, ਉੱਤੇ ਮਨ ਹੀ ਨਹੀਂ ਲੱਗਾ ਮੇਰਾ।
ਹੂੰ।
ਮੇਰਾ ਪਹਿਲੇ ਸੋਚਿਆ ਹੋਇਆ ਜਿੱਦਾਂ ਸਾਲ ਇੱਕ ਜਾ ਕੇ ਤੇ ਮੈਂ ਮੁੜਨਾ ਹੀ ਆ, ਵਾਪਸ ਹੀ ਮੁੜਨਾ ਵਾ।
ਤੁਸੀਂ ਕਹਿੰਦੇ ਨੇ ਬਈ ਪੰਜਾਬ ਦੇ ਵਿੱਚ ਤਾਂ ਕੰਮ ਹੀ ਨਹੀਂ ਹੈਗਾ, ਅਸੀਂ ਬਾਹਰ ਚਲ ਜਾਈਏ, ਬਾਹਰ ਦੇ ਵਿੱਚ ਸਾਡਾ ਫਿਊਚਰ ਹੈ। ਤੁਸੀਂ ਬਾਹਰ ਗਏ, ਬਾਹਰੋਂ ਆ ਕੇ ਪੰਜਾਬ ਦੇ ਵਿੱਚ ਕੰਮ ਸ਼ੁਰੂ। ਕਿਵੇਂ?
ਕੰਮ ਬਹੁਤ ਹੈ ਭਾਜੀ ਇੱਥੇ, ਪਰ ਆਪਣੇ ਸੰਗ ਮੰਨਦੇ ਮੁੰਡੇ ਵੀ, ਮਤਲਬ ਸੰਗ ਮੰਨਦੇ ਵੀ ਛੋਟਾ ਕੰਮ ਨਹੀਂ ਕਰਨਾ, ਏਦਾਂ ਰੇਹੜੀ ਰੂੜੀ ਵਾਲਾ ਨਹੀਂ ਕਰਨਾ।
ਹੂੰ। ਹੂੰ।
ਪਰ ਉਹਨਾਂ ਨੂੰ ਹੁਣ ਆਪਾਂ ਸਮਝਾਵਾਂਗੇ ਵੀ ਬਾਹਰ ਜਾਣੋ ਰਹੋ, ਤੇ ਪਰ ਉਹਨਾਂ ਨੇ ਜਾ ਕੇ ਪਤਾ ਲੱਗਣਾ ਉਹਨਾਂ ਨੂੰ, ਜਾ ਕੇ ਸਮਝਦੇ ਆ, ਏਦਾਂ ਨਹੀਂ ਸਮਝਦੇ।
ਤੁਸੀਂ ਕੀ ਕੀ ਚੀਜ਼ਾਂ ਜਿਹੜੀਆਂ ਨੇ ਉਹ ਇਸ ਰ- ਰਗੜੇ ਦੇ ਵਿੱਚ ਪਾਉਂਦੇ ਹੋ ਤੇ ਕਿਹੜੀਆਂ-ਕਿਹੜੀਆਂ ਚੀਜ਼ਾਂ ਦੇ ਨਾਲ ਬਣਾਉਂਦੇ ਹੋ?
ਇਹਦੇ ਵਿੱਚ ਹੀ ਜਦੋਂ ਰਗੜਾ ਸ਼ੁਰੂ ਕਰੀਦਾ, ਖਸਖਸ ਪਾਉਂਦੇ ਆ, ਗਿਰੀਆਂ ਪਾਉਂਦੇ ਆ, ਕਾਜੂ ਪਾਉਂਦੇ ਆ, ਸੌਂਫ ਪਾਉਂਦੇ ਆ, ਹਰੇ ਤੇ ਚਿੱਟੇ ਮਗਜ ਹੁੰਦੇ ਆ, ਇਲਾਇਚੀ ਹੁੰਦੀ ਛੋਟੀ, ਗੁਲਾਬ ਦੇ ਪੱਤੇ ਹੁੰਦੇ ਤੇ ਕਾਲੀ ਮਿਰਚ ਹੁੰਦੀ ਹੈ।
ਘਰਦਿਆਂ ਨੂੰ ਦੱਸਿਆ ਕਿ ਆਹ ਕੰਮ ਸ਼ੁਰੂ ਕਰਨ ਲੱਗੇ ਹੈਗੇ ਆ, ਘਰ ਦੇ ਮੰਨ ਗਏ ਸੀ ਉਸ ਵੇਲੇ?
ਮੰਨ ਗਏ, ਮੰਨ ਗਏ, ਉਸੇ ਟਾਈਮ ਮੰਨ ਗਏ। ਉਹ ਕਹਿੰਦੇ ਵੀ ਕੰਮ ਕਰੋ, ਕੋਈ ਵੀ ਕਰੋ, ਵੀ ਮਤਲਬ ਵਿਹਲੇ ਰਹਿਣ ਨਾਲੋਂ ਕੰਮ ਕਰੋ, ਉਹਨੇ 'ਚ ਸਾਨੂੰ ਖੁਸ਼ੀ ਹੈ।
ਹੂੰ। ਪੰਜਾਬ ਨੂੰ ਛੱਡ ਲਗਾਤਾਰ ਨੌਜਵਾਨ ਜਿਹੜੇ ਨੇ ਉਹ ਵਿਦੇਸ਼ਾਂ ਨੂੰ ਭੱਜਦੇ ਹੋਏ ਨਜ਼ਰ ਆ ਰਹੇ ਨੇ। ਜੇਕਰ ਅੱਜ ਕੱਲ ਦੀ ਮੈਂ ਗੱਲ ਕਰਾਂ ਤਾਂ ਕੈਨੇਡਾ, ਅਮਰੀਕਾ, ਫਰਾਂਸ ਅਤੇ ਹੋਰ ਵੱਡੀਆਂ ਕੰਟਰੀਆਂ ਨੂੰ ਪੰਜਾਬ ਦੇ ਨੌਜਵਾਨ ਖਾਸ ਕਰ ਜਿਹੜਾ ਹੈ ਉਹ ਪਲਾਨ ਕਰਦੇ ਹੋਏ ਨਜ਼ਰ ਆ ਰਹੇ ਨੇ। ਪੰਜਾਬ ਦੇ ਨੌਜਵਾਨਾਂ ਦਾ ਕਹਿਣਾ ਹੈ ਕਿ ਬਈ ਪੰਜਾਬ ਦੇ ਵਿੱਚ ਰੋਜ਼ਗਾਰ ਨਹੀਂ ਹੈ, ਕੰਮ ਨਹੀਂ ਹੈ। ਪਰ ਅੱਜ ਤੁਹਾਨੂੰ ਅਜਿਹੇ ਨੌਜਵਾਨਾਂ ਦੇ ਨਾਲ ਮਿਲਾਵਾਂਗੇ, ਅਜਿਹੇ ਕਬੱਡੀ ਪਲੇਅਰਾਂ ਦੇ ਨਾਲ ਮਿਲਾਵਾਂਗੇ ਜਿਨ੍ਹਾਂ ਨੇ ਇਸ ਗੱਲ ਨੂੰ ਗਲਤ ਸਾਬਿਤ ਕੀਤਾ ਹੈ ਅਤੇ ਪੰਜਾਬ ਦੇ ਵਿੱਚ ਰੋਜ਼ਗਾਰ ਜਿਹੜਾ ਹੈ ਉਹ ਸ਼ੁਰੂ ਕੀਤਾ ਹੈ। ਅ, ਖੀਵਾ ਪਿੰਡ ਤੋਂ ਅ, ਕੁਝ ਨੌਜਵਾਨ ਨੇ ਜੋ ਫਰਾਂਸ ਦੇ ਵਿੱਚ ਪਹਿਲਾਂ ਗਏ ਸੀਗੇ ਅਤੇ ਫਰਾਂਸ ਤੋਂ ਵਾਪਸ ਆ ਕੇ ਇਸ ਜਗ੍ਹਾ ਦੇ ਉੱਤੇ ਰਗੜੇ ਦਾ ਜਿਹੜਾ ਹੈ ਉਹ ਕੰਮ ਸ਼ਰਦਾਈ ਬਣਾ ਕੇ ਜਿਹੜਾ ਹੈ ਪਲਾਉਣਾ ਸ਼ੁਰੂ ਕੀਤਾ ਹੈ। ਸਭ ਤੋਂ ਪਹਿਲਾਂ ਇਹ ਤੁਸੀਂ ਤਸਵੀਰ ਅ, ਜ਼ਰੂਰ ਦੇਖੋ ਜਿੱਥੇ ਅ, ਬਾਈ ਹੁਰੀ ਜਿਹੜੇ ਨੇ ਉਹ ਅ, ਰਗੜਾ ਪਲਾਉਂਦੇ ਪਏ ਨੇ। ਬੜਾ ਹੀ ਅ, ਅੱਛਾ ਕੰਮ ਜਿਹੜਾ ਹੈ ਉਹ ਇਹਨਾਂ ਵੱਲੋਂ ਸ਼ੁਰੂ ਕੀਤਾ ਗਿਆ ਹੈ, ਕਿਉਂਕਿ ਅ, ਲਗਾਤਾਰ ਇਹ ਟੈਗ ਲੱਗਦੇ ਰਹੇ ਨੇ ਕਿ ਪੰਜਾਬ ਦੇ ਜਿਹੜੇ ਨੌਜਵਾਨ ਨੇ ਉਹ ਵਿਦੇਸ਼ਾਂ ਨੂੰ ਜ਼ਿਆਦਾ ਵਗਦੇ ਨੇ। ਅ, ਬਾਈ ਹੁਰੀ ਨਾਲ ਗੱਲਬਾਤ ਕਰ ਲੈਣੇ ਆ। ਬਾਈ, ਪਹਿਲਾਂ ਤਾਂ ਬਹੁਤ ਬਹੁਤ ਸਵਾਗਤ ਹੈ ਤੇ ਸ਼ੁਕਰੀਆ। ਅੱਛਾ, ਇਹ ਇਹ ਰਗੜਾਈ ਦਾ ਕੰਮ ਅ, ਸ਼ੁਰੂ ਕਰ ਦਿੱਤਾ, ਪਹਿਲਾਂ ਬਾਹਰ ਗਏ ਸੀਗੇ, ਬਾਹਰੋਂ ਆ ਕੇ ਰਗੜਾਈ ਦਾ ਕੰਮ ਜਿਹੜਾ ਹੈ ਉਹ ਸ਼ੁਰੂ ਕੀਤਾ। ਇਹ ਮਨ ਦੇ ਵਿੱਚ ਕਿਵੇਂ ਪਲਾਨ ਬਣਿਆ? ਤੁ- ਤੁਹਾਡੇ ਸਾਰਿਆਂ ਦੇ ਵਿੱਚ ਕਬੱਡੀ ਅ, ਖੇਡਦੇ ਰਹੇ, then ਉਸ ਤੋਂ ਬਾਅਦ ਇੱਧਰ ਵਾਲੇ ਪਾਸੇ।
ਭਾਜੀ ਬਾਹਰੋਂ ਭਰਾ ਆਪਣਾ ਇਹ ਆਇਆ ਹੋਇਆ ਬਾਹਰੋਂ, ਮੈਂ ਇੱਥੇ ਸੀਗਾ ਤੇ ਪਲਾਨ ਭਾਜੀ ਬਸ ਆਪਾਂ ਆਪਣੇ ਜਿਹੜੇ ਸੀਨੀਅਰ ਸੀਗੇ ਸਾਰੇ ਰਗੜਦੇ ਰਹੇ ਆ, ਸਰਕਲ ਸਾਰਾ ਕਬੱਡੀ ਵਾਲਾ ਆਪਣਾ ਜਾਂ ਯਾਰ ਦੋਸਤ ਆਪਣੇ, ਤੇ ਵਾਹ ਬੈਠੇ ਬੈਠੇ ਭਾਜੀ ਇਦਾਂ ਹੀ ਆਪ ਰਗੜਦੇ ਸੀਗੇ ਤੇ ਅਸੀਂ ਕਿਹਾ ਕਿਉਂ ਨਾ ਕੰਮ ਸ਼ੁਰੂ ਕਰ ਲਿਆ।
ਹੂੰ ਹੂੰ ਹੂੰ
ਕਰ ਲਈਏ ਨਾ।
ਹੂੰ।
ਤੇ ਬਸ ਭਾਜੀ ਸੋਚ ਕੇ ਤਾਂ ਦੋ ਤਿੰਨਾਂ ਦਿਨਾਂ ਦੇ ਵਿੱਚ ਵਿੱਚ ਕੰਮ ਸ਼ੁਰੂ ਕਰਤਾ ਭਾਜੀ।
ਅੱਛਾ, ਬਾਈ ਹੁਰੀ ਬਾਹਰ ਗਏ ਨੇ, ਉਹਨਾਂ ਦੇ ਨਾਲ ਗੱਲਬਾਤ ਕਰਾਂਗੇ। ਬਾਈ, ਬਾਹਰ ਅ, ਰਾਸ ਨਹੀਂ ਆਇਆ, ਵਿਦੇਸ਼ ਰਾਸ ਨਹੀਂ ਆਇਆ, ਜਿਸ ਕਾਰਨ ਅ, ਤੁਸੀਂ ਪੰਜਾਬ ਦੇ ਵਿੱਚ ਆ ਕੇ ਕੰਮ ਸ਼ੁਰੂ ਕੀਤਾ ਜਾਂ ਕੰਮ ਨਹੀਂ ਮਿਲਿਆ?
ਨਹੀਂ ਨਹੀਂ, ਉੱਥੇ ਵਧੀਆ ਸੀਗਾ, ਕੰਮ ਕੁਮ ਵੀ ਵਧੀਆ ਹੈਗਾ, ਪੈਸੇ ਵੀ ਵਧੀਆ ਬਣਦੇ, ਉੱਥੇ ਮਨ ਹੀ ਨਹੀਂ ਲੱਗਾ ਮੇਰਾ।
ਹੂੰ।
ਮੇਰਾ ਪਹਿਲਾਂ ਹੀ ਸੋਚਿਆ ਹੋਇਆ ਜਿੱਦਾਂ ਸਾਲ ਇੱਕ ਜਾ ਕੇ ਤੇ ਮੈਂ ਮੁੜਨਾ ਹੀ ਆ, ਵਾਪਸ ਹੀ ਮੁੜਨਾ ਵਾ। ਮੈਂ ਪਹਿਲਾਂ ਤੱਕਿਆ ਹੋਇਆ ਹੈਗਾ ਇਹ ਵੀ ਉੱਥੇ ਪੱਕਾ ਵੀ ਨਹੀਂ ਰਹਿਣਾ, ਕਿਉਂਕਿ ਮੇਰੇ ਪੇਪਰ ਬਣ ਜਾਣੇ ਸੀ ਸਾਲ ਦੇ ਵਿੱਚ। ਪਹਿਲਾਂ ਮੈਂ ਪੁਰਤਗਾਲ ਵੀ ਗਿਆ ਸੀ, ਫਿਰ ਮੈਂ ਟਰਾਈ ਨਹੀਂ ਕੀਤੇ ਪੇਪਰਾਂ ਪੂਪਰਾਂ, ਸੋਚਿਆ ਨਹੀਂ। ਮੈਂ ਇਹੀ ਸੋਚਿਆ ਵੀ ਥੋੜੇ ਜਿੰਨੇ ਕੁ ਲਾ ਕੇ ਆਇਆ, ਲਾ ਕੇ ਤੇ ਬਸ ਪਿੰਡ ਹੀ ਜਾਣਾ।
ਲੋਕੀ ਕਹਿੰਦੇ ਨੇ ਬਈ ਪੰਜਾਬ ਦੇ ਵਿੱਚ ਤਾਂ ਕੰਮ ਹੀ ਨਹੀਂ ਹੈਗਾ, ਅਸੀਂ ਬਾਹਰ ਚਲ ਜਾਈਏ, ਬਾਹਰ ਦੇ ਵਿੱਚ ਸਾਡਾ ਫਿਊਚਰ ਹੈ। ਤੁਸੀਂ ਬਾਹਰ ਗਏ, ਬਾਹਰੋਂ ਆ ਕੇ ਪੰਜਾਬ ਦੇ ਵਿੱਚ ਕੰਮ ਸ਼ੁਰੂ ਕੀਤਾ, ਇਹ ਕਿਵੇਂ ਪਲਾਨ ਹੂੰ।
ਕਰਨ ਨੂੰ ਤਾਂ ਕੰਮ ਬਹੁਤ ਹੈ ਭਾਜੀ ਇੱਥੇ, ਪਰ ਆਪਣੇ ਸੰਗ ਮੰਨਦੇ ਮੁੰਡੇ ਵੀ ਮਤਲਬ ਸੰਗ ਮੰਨਦੇ ਵੀ ਛੋਟਾ ਕੰਮ ਨਹੀਂ ਕਰਨਾ, ਏਦਾਂ ਰੇਹੜੀ ਰੂੜੀ ਵਾਲਾ ਨਹੀਂ ਕਰਨਾ ਹਨਾ।
ਹੂੰ। ਹੂੰ।
ਪਰ ਮੈਂ ਤੇ ਇਹੀ ਸੋ- ਪਰ ਉਹਨਾਂ ਨੂੰ ਹੁਣ ਆਪਾਂ ਸਮਝਾਵਾਂਗੇ ਵੀ ਬਾਹਰ ਜਾਣੋ ਰਹੋ, ਤੇ ਪਰ ਉਹਨਾਂ ਨੇ ਜਾ ਕੇ ਪਤਾ ਲੱਗਣਾ ਉਹਨਾਂ ਨੂੰ, ਜਾ ਕੇ ਸਮਝਦੇ ਆ, ਏਦਾਂ ਨਹੀਂ ਸਮਝਦੇ।
ਹੂੰ। ਹੂੰ।
ਹੁਣ ਮੈਂ ਕਈਆਂ ਨੂੰ ਕਿਹਾ ਵੀ ਆ, ਕਈ ਨਹੀਂ। ਹੁਣ ਇਹਨਾਂ ਨੂੰ ਸਮਝਾਇਆ ਸੀ, ਇਹ ਸਮਝ ਗਏ।
ਹੂੰ।
ਇਹ ਹੁਣ ਲੱਗੇ ਹੋਏ ਵੀ ਕਹਿੰਦੇ ਪੱਤਾ ਹੀ ਪਾੜਤਾ, ਬਾਹਰ ਜਾਣਾ ਹੀ ਨਹੀਂਗਾ ਇਹਨਾਂ ਨੂੰ।
ਅੱਛਾ, ਬਾਹਰ ਤੁਸੀਂ ਗਏ ਸੀਗੇ, ਕਿੰਨਾ ਕੁ ਖਰਚਾ ਲਗਾ ਕੇ ਗਏ ਸੀਗੇ ਤੇ ਉਸ ਤੋਂ ਬਾਅਦ ਜਦੋਂ ਵਾਪਸ ਤੁਸੀਂ ਆਏ, ਪਰਿਵਾਰ ਦਾ ਕੀ ਰਿਐਕਸ਼ਨ ਰਿਹਾ ਤੁਹਾਡੇ?
ਮੈਂ ਜੀ ਬਾਰਾਂ ਤੇਰਾਂ ਲੱਖ ਰੁਪਏ ਲਾ ਕੇ ਗਿਆ ਸੀਗਾ, ਪਰ ਮੈਂ ਦੱਸਿਆ ਨਹੀਂ ਘਰੇ ਵੀ ਮੈਂ ਆਉਣਾ ਵਾਪਸ।
ਹੂੰ।
ਪਰ ਉਦਾਂ ਮਾੜਾ ਮੋਟਾ ਜਿੱਦਾਂ ਗੱਲਾਂ ਗੱਲਾਂ ਵਿੱਚ ਪਹਿਲੋਂ ਕਹਿ ਦਿੰਦਾ ਹੁੰਦਾ ਸੀ ਵੀ ਆਉਣਾ ਹੈਗਾ, ਇੰਨਾ ਨਹੀਂ ਪਤਾ ਕਦੋਂ ਨੂੰ ਆਉਣਾ।
ਹੂੰ।
ਤੇ ਹੁਣ ਮੈਂ ਉਦਾਂ ਦੱਸ ਕੇ ਨਹੀਂ ਆਇਆ, ਸਿੱਧਾ ਹੀ ਆ ਗਿਆ। ਪਰ ਨਹੀਂ, ਕੋਈ ਨਹੀਂ ਗਮੀ ਨਹੀਂ, ਕੋਈ ਦੁੱਖ ਨਹੀਂ, ਸਾਰੇ ਵਧੀਆ ਖੁਸ਼ ਹੀ ਸੀਗੇ ਵੀ ਚੱਲ ਕੋਈ ਨਹੀਂ, ਵੀ ਇੱਥੇ ਕਰ ਲੈ ਕੰਮ ਆਪਣਾ, ਖੇਤੀਬਾੜੀ ਦਾ ਵੀ ਕੰਮ ਹੈ, ਚੱਲ ਕਰੀ ਜਾ ਜਿੱਦਾਂ ਮਰਜ਼ੀ।
ਹੂੰ। ਹੂੰ।
ਉੱਥੇ ਤਾਂ ਹਾਲਾਤ ਮਾੜੇ ਹੀ ਆ, ਜਿੱਦਾਂ ਕਹਿ ਦਈਏ ਵੀ ਨਹੀਂ ਸਹੀ ਨਹੀਂ ਲੱਗਾ, ਤਾਂ ਹੀ ਆਪਾਂ ਸੋਚਿਆ ਸੀ ਪਹਿਲੋਂ ਇੱਥੇ ਵਾਪਸ ਹੀ ਆਉਣਾ।
ਕਬੱਡੀ ਖੇਡਣ ਵਾਲੇ ਨੌਜਵਾਨ ਜੋ ਕਿ ਅ, ਹਮੇਸ਼ਾ ਕਬੱਡੀ ਦੇ ਮੈਦਾਨ ਦੇ ਵਿੱਚ ਰਹਿੰਦੇ ਨੇ, ਜਾਂ ਫਿਰ ਉਹਨਾਂ ਨੇ ਮਿਹਨਤ ਕਰਨੀ ਜਾਂ ਫਿਰ ਕੋਈ ਹੋਰ ਕੰਮ, ਉਹਨਾਂ ਵੱਲੋਂ ਇਹ ਰਗੜਾਈ ਦਾ ਕੰਮ ਸ਼ੁਰੂ ਕਰ ਦਿੱਤਾ। ਜਿਵੇਂ ਕਿ ਤੁਸੀਂ ਮਤਲਬ ਕਹਿੰਦੇ ਕੋਈ ਰੇੜੀ ਵਾਲਾ ਕੰਮ ਜਿਹੜਾ ਹੈ ਉਹ ਨਹੀਂ ਕਰਦੇ ਸੀਗੇ ਪਹਿਲਾਂ, ਇਹ ਕੰਮ ਮਨ ਕਿਵੇਂ ਭਾ ਗਿਆ, ਮਨ ਦੇ ਵਿੱਚ ਕਿਵੇਂ ਇਹ ਚੀਜ਼ ਆਈ?
ਹੁਣ ਮੈਂ ਕਰਕੇ ਆਇਆ ਉੱਥੇ, ਪਤਾ ਵੀ ਕਿੱਦਾਂ ਕੰਮ ਕਰੀਦੇ ਆ ਉੱਥੇ, ਮਤਲਬ ਜੋ ਹਾਲ ਆ ਹਨਾ, ਤੇ ਉਹਦੇ ਨਾਲੋਂ ਇੱਥੇ ਸਹੀ ਆ।
ਹੂੰ। ਹੂੰ।
ਅਸੀਂ ਕੱਪੜੇ ਵੀ ਵਧੀਆ ਪਾਏ ਆ ਤੇ ਰਹਿੰਦੇ ਵੀ ਵਧੀਆ ਵਾ ਟੌਰ ਨਾਲ, ਨਾਲੇ ਸਰਦਾਰੀ ਆ, ਆਪਦਾ ਕੰਮ ਆ, ਜਿੱਦਾਂ ਮਰਜ਼ੀ ਜਦੋਂ ਮਰਜ਼ੀ ਪਈਦਾ, ਜਦੋਂ ਮਰਜ਼ੀ ਜਾਈਦਾ, ਜਿੱਥੇ ਜਾਣਾ ਹੋਵੇ ਹਨਾ।
ਹੂੰ।
ਉੱਥੇ ਇਦਾਂ ਥੋੜ੍ਹਾ ਆ, ਉੱਥੇ ਫਿਰ ਥੱਲੇ ਤੋਂ ਥੱਲੇ ਹੀ ਲੱਗਣਾ ਪੈਣਾ ਹਨਾ। ਉਹ ਚੀਜ਼ ਆਪਾਂ ਨੂੰ ਮੈਨੂੰ ਵਧੀਆ ਨਹੀਂ ਲੱਗੀ, ਸਿੱਧੀ ਜਿਹੜੀ ਗੱਲ ਆ।
ਹੂੰ।
ਤਾਂ ਕਰਕੇ ਮੈਂ ਇੱਥੇ ਹੁਣ ਇਹਨੂੰ ਕੰਮ ਨੂੰ ਮੈਂ ਛੋਟਾ ਮੋਟਾ ਸਮਝਦਾ ਨਹੀਂਗਾ, ਨਾ ਮੈਂ ਸੰਗ ਸਾਨੂੰ ਸਮਝਦਾ, ਕੋਈ ਹੱਸੀ ਜਾਵੇ, ਕੋਈ ਕੁਛ ਕਹੀ ਜਾਵੇ ਵੀ ਮਤਲਬ ਨਹੀਂ ਇਹ ਵਧੀਆ ਨਹੀਂਗਾ, ਪਰ ਮੈਨੂੰ ਬਹੁਤ ਵਧੀਆ ਲੱਗਦਾ ਤੇ ਮੈਨੂੰ ਖੁਸ਼ੀ ਵੀ ਬਹੁਤ ਮਿਲਦੀ ਹੈ ਕੰਮ ਕਰਕੇ।
ਹੱਥੀਂ ਕੰਮ ਕਰਕੇ ਪੂਰਾ।
ਹਾਂਜੀ ਬਿਲਕੁਲ।
ਅੱਛਾ, ਮੈਂ ਜ਼ਰੂਰ ਜਾਣਨਾ ਚਾਹੂੰਗਾ ਬਈ, ਇੱਕ ਸਵਾਲ, ਇੱਕ ਟੈਗ ਬੜਾ ਲੱਗਦਾ ਪੰਜਾਬੀਆਂ ਦੇ ਉੱਤੇ ਖਾਸ ਕਰ, ਕਹਿੰਦੇ ਨੇ ਕਿ ਬਈ ਇਹ ਨਸ਼ੇੜੀ ਨੇ, ਜਾਂ ਤਾਂ ਇਹਨਾਂ ਦਾ ਹੁੰਦਾ ਇਹ ਬਾਹਰ ਚਲ ਜਾਂਦੇ ਨੇ, ਜਾਂ ਫਿਰ ਨਸ਼ੇ ਦੇ ਵਿੱਚ ਪੰਜਾਬ ਦੇ ਵਿੱਚ ਰਹਿ ਕੇ ਜਿਹੜਾ ਹੈ ਉਹ ਲਗਾਤਾਰ ਮਰਦੇ ਹੋਏ ਨਜ਼ਰ ਆ ਰਹੇ। ਇਹ ਟੈਗ ਨੂੰ ਤੁਸੀਂ
ਟੈਗ ਹੀ ਉਹ ਟੈਗ ਹੀ ਲੱਗਾ ਹੋਇਆ ਜ਼ਿਆਦਾਤਰ ਤਾਂ ਉਹਨੇ ਨਾਲ ਬਦਨਾਮ ਹੋਏ ਹੋਏ। ਹੁਣ ਆਹ ਮੁੰਡੇ ਜਿੱਦਾਂ ਕਹਿ ਰਹੀਏ ਉੱਦਾਂ ਫਿਰਦੇ ਹੁੰਦੇ ਤੇ ਇਹਨਾਂ ਕਹਿਣਾ ਵੀ ਇਹ ਉੱਦਾਂ ਹੀ ਫਿਰਦੇ, ਨਸ਼ੇ ਪੱਤੇ ਕਰਦੇ ਆ। ਹੁਣ ਸਾਰੇ ਮਿਹਨਤ ਕਰਦੇ ਆ, ਬੜੇ ਵਧੀਆ ਲੱਗੇ ਵੀ ਰਹਿੰਦੇ ਆ। ਸਵੇਰ ਨੂੰ ਆ ਜਾਂਦੇ, ਰਾਤ ਵੀ ਇੱਥੇ ਰਹਿੰਦੇ। ਸਵੇਰ ਨੂੰ ਸਾਡੇ ਆਉਣ ਤੋਂ ਪਹਿਲਾਂ ਇਹਨਾਂ ਨੇ ਰਗੜ ਰਗੜ ਕੇ ਲਾਇਆ ਹੁੰਦਾ ਇੱਥੇ, ਹੁਣ ਆਪਾਂ ਇਦਾਂ ਨਸ਼ੇੜੀ ਕਿੱਦਾਂ ਕਹਿ ਲਾਂਗੇ ਹਨਾ?
ਹੂੰ।
ਇਹ ਤਾਂ ਦੁਨੀਆ ਦੇ ਟੈਗ ਉੱਦਾਂ ਹੀ ਲਾਏ ਹੋਏ ਬੈਠੇ, ਜਿਹੜੇ ਗੱਲਾਂ ਕਰਦੇ ਲੰਘਦੇ ਵੜਦੇ ਮੰਡੀਰ ਤੇ ਟੈਗ ਲਾ ਦਿੰਦੇ ਆ ਵੀ ਹਾਂ ਵੀ ਇਹ ਨਸ਼ੇ ਪੱਤੇ ਕਰਦੇ ਆ, ਵੀ ਇਹ ਇਦਾਂ ਵਿਹਲੇ ਆ।
ਹੂੰ।
ਪਰ ਫੇਰ ਵੀ ਮੈਂ ਉਹੀ ਸੁਨੇਹਾ ਦਿੰਦਾ ਵੀ ਆਰਾਮ ਨਾਲ ਆਪਦਾ ਆਪਦਾ ਕੋਈ ਨਾ ਕੋਈ ਛੋਟਾ ਖੋਲੋ, ਜੋ ਮਰਜ਼ੀ ਖੋਲੋ ਇੱਥੇ ਹੀ, ਬਾਹਰ ਜਾਣ ਨਾਲੋਂ ਇੱਥੇ ਖੋਲੋ ਕੰਮ।
ਸਾਰਿਆਂ ਨੇ ਮਨ ਕਿਵੇਂ ਬਣਾਇਆ ਕਿ ਬਈ ਆਹ ਕੰਮ ਸ਼ੁ- ਜਿਹੜਾ ਹੈਗਾ ਉਹ ਸ਼ੁਰੂ ਕਰਨਾ?
ਅਸੀਂ ਜਿੱਦਾਂ ਰਗੜਦੇ ਹੁੰਦੇ ਸੀ ਪਹਿਲਾਂ ਆਪਦੀ, ਜਿੱਦਾਂ ਗਰਾਊਂਡੇ ਰਗੜ ਲਈ ਜਾਂ ਮੋਟਰ ਤੇ ਰਗੜ ਲਈ, ਇੱਦਾਂ ਬੈਠੇ ਬੈਠੇ ਆ ਗਿਆ। ਜਿੱਦਾਂ ਹੁਣ ਖੇਤੀਬਾੜੀ ਕਰਦੇ ਆ, ਖੇਤੀਬਾੜੀ ਤੇ ਹੁਣ ਛਮਾਹੀ ਜਾਂ ਸਾਲ ਬਾਅਦ ਇਦਾਂ ਪੈਸੇ ਆਉਣੇ ਆ ਨਾ, ਅਸੀਂ ਸੋਚਿਆ ਵੀ ਰੋਜ਼ ਦੀ ਆਮਦਨ ਕੋਈ ਦਾ ਇਦਾਂ ਕਿੱਤਾ ਕਰੀਏ। ਬੈਠੇ ਬੈਠੇ ਕੋਈ ਨਾ ਕੋਈ ਪਲਾਨ ਬਣਾਉਂਦੇ ਹੁੰਦੇ ਸੀ। ਇੱਦਾਂ ਹੀ ਰਗੜਦੇ ਰਗੜਦੇ ਫਿਰ ਸਾਡੇ ਦਿਮਾਗ 'ਚ ਇਹ ਆ ਗਿਆ।
ਹੂੰ।
ਫਿਰ ਇਦਾਂ ਹੀ ਅਸੀਂ ਪਹਿਲੋਂ ਤਾਂ ਦੁਕਾਨ ਦਾ ਸੋਚਿਆ, ਫਿਰ ਅਸੀਂ ਸੋਚਿਆ ਵੀ ਚਲੋ ਆਹ ਟਰਾਲੀ ਆਪਣੇ ਕੋਲ ਹੈਗੀ, ਇਹਦੇ ਵਿੱਚ ਦੇਖਦੇ ਨਾਲੇ ਵੱਖਰਾ ਹੋ ਜੂ।
ਹੂੰ।
ਉਹ ਬਾਬੇ ਦੀ ਕਿਰਪਾ ਨਾਲ ਇਦਾਂ ਹੀ ਚੱਲਦੇ ਚੱਲਦੇ ਵਧੀਆ ਹੋ ਗਿਆ। ਆਹ ਦੇਖ ਲਓ ਅੱਜ ਤੁਹਾਡੇ ਸਾਹਮਣੇ।
ਅੱਛਾ, ਇਹ ਪਹਿਲਾ ਪਹਿਲੀ ਥਾਂ ਹੈ ਜਿਸ ਜਗ੍ਹਾ ਦੇ ਉੱਤੇ ਲਗਾਈ ਹੈ, ਇਸ ਤੋਂ ਥਾਂ ਪਹਿਲਾਂ ਵੀ ਤੁਸੀਂ ਲਗਾਇਆ?
ਨਹੀਂ ਨਹੀਂ, ਪਹਿਲੋਂ ਅਸੀਂ ਜਿੱਦਾਂ ਮੇਲਿਆਂ ਤੇ ਜਿੱਦਾਂ ਲਾਉਂਦੇ ਹੁੰਦੇ ਸੀਗੇ, ਫਿਰ ਨਕੋਦਰ ਇੱਕ ਦਿਨ ਲਾਈ ਮੇਲਾ ਜਦੋਂ ਸੀਗਾ, ਤੇ ਇਦਾਂ ਲਾਉਂਦੇ, ਫਿਰ ਉੱਥੇ ਤੱਲਣ ਸਾਹਿਬ ਬਾਬੇ ਦੇ ਲਾਉਂਦੇ ਹੁੰਦੇ ਸੀ ਐਤਵਾਰ ਨੂੰ ਅਸੀਂ।
ਹੂੰ। ਹੂੰ। ਹੂੰ।
ਤੇ ਉੱਥੋਂ ਆਉਂਦੇ ਆਉਂਦੇ ਫਿਰ ਇੱਕ ਦਿਨ ਰਾਮਾ ਮੰਡੀ ਲਾ ਲਈ, ਉੱਥੋਂ ਜਿੱਦਾਂ ਟਾਈਮ ਨਾਲ ਆ ਗਏ ਸੀ, ਉੱਥੇ ਵਧੀਆ ਮਿਲਿਆ।
ਹੂੰ।
ਫਿਰ ਉੱਥੋਂ ਸੋਚਦੇ ਸੋਚਦੇ ਫਿਰ ਇੱਥੇ ਮਾਡਲ ਟਾਊਨ ਆ ਗਏ ਤੇ ਚਲੋ ਇੱਥੇ ਤਾਂ ਬਹੁਤ ਵਧੀਆ ਕਿਰਪਾ ਬਾਬੇ ਦੀ।
ਹੂੰ। ਕਬੱਡੀ ਨੂੰ ਟਾਈਮ ਦੇ ਦਿੰਦੇ ਹੋ ਜਾਂ ਫਿਰ ਕਬੱਡੀ ਛੱਡ ਦਿੱਤੀ ਹੈ ਤੁਸੀਂ?
ਨਹੀਂ ਨਹੀਂ, ਕਬੱਡੀ ਛੱਡ ਦਿੱਤੀ ਸੀ ਆਪਣੇ, ਮੇਰੇ ਪ੍ਰੋਬਲਮ ਸੀਗੀ ਮੋਢਿਆਂ ਤੇ।
ਹੂੰ।
ਅੱਜ ਤਾਂ ਹੁਣ ਮੁੰਡੇ ਦਾ ਵੀ ਇਹ ਖੇਡਦਾ ਸੀ, ਇਹਦੇ ਵੀ ਸੱਟ ਲੱਗ ਗਈ ਸੀ, ਇਹਦੇ ਵੀ ਪ੍ਰੋਬਲਮ, ਇਹਨੇ ਵੀ ਹੁਣ ਜਿੱਦਾਂ ਥੋੜੇ ਚਿਰ ਲਈ ਰੈਸਟ ਹੈ, ਮੈਂ ਪੱਕੀ ਛੱਡਤੀ ਸੀਗੀ। ਚਲ ਹਾਂ, ਉੱਦਾਂ ਮੁੰਡੇ ਆਪਣੇ ਨਾਲ ਸਾਰੇ ਹੀ ਆ ਕਬੱਡੀ ਵਾਲੇ ਵੀ, ਇਦਾਂ ਦਾ ਨੀਗਾ। ਤੇ ਮੈਂ ਛੱਡਤੀ ਸੀਗੀ। ਮੁੰਡੇ ਆ ਜਿੱਦਾਂ ਹੁਣ ਇਹ ਵੀ ਖੇਡਦੇ ਸੀਗੇ, ਇਹਨਾਂ ਦੇ ਵੀ ਕਿਸੇ ਨਾ ਕਿਸੇ ਤੇ ਇੰਜਰੀ ਆਈ ਹੋਈ ਪ੍ਰੋਬਲਮ ਆ, ਤਾਂ ਕਰਕੇ ਫੇਰ ਚਲੋ ਜੀ ਵਿਹਲੇ ਸੀਗੇ, ਇਹ ਕੰਮ ਹੋ ਗਿਆ।
ਹੂੰ। ਹੂੰ। ਅੱਛਾ, ਇਹ ਮਨ ਕਿਵੇਂ ਘਰਦਿਆਂ ਨੂੰ ਜਦੋਂ ਤੁਸੀਂ ਇਹ ਦੱਸਿਆ ਕਿ ਬਈ ਅਸੀਂ ਆਹ ਕੰਮ ਜਿਹੜਾ ਹੈਗਾ, ਘਰਦਿਆਂ ਨੂੰ ਦੱਸਿਆ ਕਿ ਆਹ ਕੰਮ ਸ਼ੁਰੂ ਕਰਨ ਲੱਗੇ ਹੈਗੇ ਆ, ਘਰਦੇ ਮੰਨ ਗਏ ਸੀ ਉਸ ਵੇਲੇ?
ਮੰਨ ਗਏ, ਮੰਨ ਗਏ, ਉਸੇ ਟਾਈਮ ਮੰਨ ਗਏ। ਉਹ ਕਹਿੰਦੇ ਵੀ ਕੰਮ ਕਰੋ, ਕੋਈ ਵੀ ਕਰੋ, ਵੀ ਮਤਲਬ ਵਿਹਲੇ ਰਹਿਣ ਨਾਲੋਂ ਕੰਮ ਕਰੋ, ਉਹਨੇ 'ਚ ਸਾਨੂੰ ਖੁਸ਼ੀ ਹੈ।
ਹੂੰ।
ਵੀ ਇਦਾਂ ਦੁੱਖ ਤਾਂ ਘਰਦਿਆਂ ਨੂੰ ਇਹੀ ਹੁੰਦਾ ਵੀ ਕਿ ਵਿਹਲੇ ਫਿਰਦੇ ਆ, ਵੀ ਮਤਲਬ ਉਹ ਇਦਾਂ ਦੇ ਪੁੱਠੇ ਕੰਮਾਂ 'ਚ ਨਾ ਪੈ ਜਾਣ ਜਾਂ ਮਤਲਬ ਬਾਹਰ ਰਹਿਣਾ।
ਹੂੰ।
ਮਤਲਬ ਹੁਣ ਜਾਈਦਾ ਅਸੀਂ ਹਨੇਰੇ ਜਾਂਦਾ, ਉੱਦਾਂ ਫੋਨ ਤੇ ਫੋਨ ਆਉਂਦੇ ਹੁੰਦੇ ਸੀਗੇ।
ਹੂੰ।
ਹੁਣ ਕਹਿੰਦੇ ਵੀ ਚੱਲ ਕੰਮ ਤੋਂ ਆ ਜਾਣਾ, ਇੰਨੇ ਪੁੱਛਦੇ ਵੀ ਸਹੀ ਦੇਖ ਕੇ ਆਇਓ, ਧਿਆਨ ਨਾਲ ਆਇਓ ਬਸ।
ਹੂੰ।
ਵੀ ਖੁਸ਼ ਆ ਸਾਰੇ, ਖੁਸ਼ ਆ ਘਰ ਦੇ ਵੀ ਖੁਸ਼ ਆ, ਰਿਸ਼ਤੇਦਾਰ ਵੀ ਆਪਣੇ ਬਹੁਤ ਖੁਸ਼ ਆ, ਸਾਰੇ ਵਧੀਆ ਸਮਝਦੇ ਇਹ ਚੀਜ਼ ਨੂੰ।
ਹੂੰ। ਅੱਛਾ, ਥੋੜਾ ਜਿਹਾ ਦੱਸੂਗੇ ਕਿਵੇਂ ਤੁਸੀਂ ਕੀ ਕੀ ਚੀਜ਼ਾਂ ਜਿਹੜੀਆਂ ਨੇ ਉਹ ਇਸ ਰ- ਰਗੜੇ ਦੇ ਵਿੱਚ ਪਾਉਂਦੇ ਹੋ ਤੇ ਕਿਹੜੀਆਂ-ਕਿਹੜੀਆਂ ਚੀਜ਼ਾਂ ਦੇ ਨਾਲ ਬਣਾਉਂਦੇ ਹੋ ਤੁਸੀਂ?
ਇਹਦੇ ਵਿੱਚ ਜੀ ਜਦੋਂ ਰਗੜਾ ਸ਼ੁਰੂ ਕਰੀਦਾ, ਖਸਖਸ ਪਾਉਂਦੇ ਆ, ਗਿਰੀਆਂ ਪਾਉਂਦੇ ਆ, ਕਾਜੂ ਪਾਉਂਦੇ ਆ, ਸੌਂਫ ਪਾਉਂਦੇ ਆ, ਹਰੇ ਤੇ ਚਿੱਟੇ ਮਗਜ ਹੁੰਦੇ ਆ, ਇਲਾਇਚੀ ਹੁੰਦੀ ਛੋਟੀ, ਗੁਲਾਬ ਦੇ ਪੱਤੇ ਹੁੰਦੇ ਤੇ ਕਾਲੀ ਮਿਰਚ ਹੁੰਦੀ ਇੱਕ।
ਹੂੰ। ਹੂੰ।
ਇਹ ਆਪਾਂ ਜੋ ਰਗੜੇ ਦੇ ਵਿੱਚ ਇਹਦਾ ਨਿਚੋੜ ਕੱਢ ਕੇ ਉੱਥੇ ਰੱਖੀਦਾ, ਜਦੋਂ ਆਪਾਂ ਸਰਵ ਕਰੀਦਾ ਉਦੋਂ ਆਪਾਂ ਗੂੰਦ ਕਰੀਦਾ, ਮੂੰਗਫਲੀ ਦੇ ਮਸਾਲਾ ਮੂੰਗਫਲੀ ਦਾ, ਗਿਰੀ ਦਾ ਤੇ ਕਾਜੂ ਦਾ, ਉਹ ਆਪਾਂ ਉੱਤੇ ਭੁੱਕਦੇ ਆ ਮਤਲਬ ਉਹਦੇ ਨਾਲ।
ਇਹ ਸਰੀਰ ਦੇ ਲਈ ਠੰਡਾ ਹੁੰਦਾ ਹੈ?
ਹਾਂਜੀ, ਬਿਲਕੁਲ ਠੰਡਾ ਹੁੰਦਾ ਬਹੁਤ।
ਅੱਛਾ, ਇਹ ਕੀ ਰੇਟ ਤੁਸੀਂ ਰੱਖਿਆ ਹੋਇਆ ਹੈ?
ਇਹਦਾ ਪੰਜਾਹ ਰੁਪਏ ਰੇਟ ਰੱਖਿਆ ਹੋਇਆ।
ਪੰਜਾਹ ਰੁਪਏ ਦੇ ਵਿੱਚ ਹੋ ਜਾਂਦਾ ਸਾਰਾ ਕੁਝ?
ਨਹੀਂ, ਹੁਣ ਜਿੱਦਾਂ ਸੋਚੀਦਾ ਵਾ, ਜਿੱਦਾਂ ਮਤਲਬ ਨਹੀਂ ਪੰਜਾਹ 'ਚ ਸਾਨੂੰ ਫਾਇਦਾ ਨਹੀਂਗਾ, ਵੀ ਮਤਲਬ ਸਾਡਾ ਸਮਾਨ ਮਹਿੰਗਾ ਆਉਂਦਾ ਵਾ ਤੇ ਪੈਸੇ ਪੰਜਾਹ ਰੁਪਏ ਥੋੜੇ ਆ।
ਹੂੰ। ਹੂੰ। ਹੂੰ।
ਹੁਣ ਉਦਾਂ ਪਿਆਰ ਹੀ ਆ ਜਿੱਦਾਂ ਮਤਲਬ ਉਹਨਾਂ ਤੁਰੇ ਫਿਰਦੇ, ਪਰ ਹੁਣ ਕਰਨਾ ਹੈਗਾ। ਜਦੋਂ ਪਹਿਲਾਂ ਇਹ ਦੇਖਦੇ ਆ ਵੀ ਹੌਲੀ ਹੌਲੀ ਜਿੱਦਾਂ ਇਹ 'ਚ ਹੋਰ ਵੱਖਰਾ ਕਰਕੇ ਤੇ ਰੇਟ ਵੀ ਅਸੀਂ ਚੱਕਣਾ ਹੁਣ ਥੋੜਾ ਜਿਹਾ। ਗਲਾਸ ਉਹਦਾ ਵੱਡਾ ਕਰ ਦਾਂਗੇ ਥੋੜਾ ਜਿਹਾ, ਇੱਕ ਪੰਜਾਹ ਰੁਪਏ ਵਾਲਾ ਵੀ ਰੱਖਾਂਗੇ, ਇੱਕ ਆਪਾਂ ਸੌ ਵਾਲਾ ਵੀ ਰੱਖਣਾ।
ਅੱਛਾ, ਲੋਕ ਜਦੋਂ ਆਉਂਦੇ ਨੇ, ਜਦੋਂ ਪਹਿਲੀ ਵਾਰੀ ਤੁਹਾਡੇ ਕੋਲ ਲੋਕ ਕੋਈ ਵਿਅਕ- ਬੰਦਾ ਆਇਆ ਤੁਹਾਡੇ ਕੋਲ ਪੀਣ ਦੇ ਲਈ, ਕਿਉਂਕਿ ਤੁਸੀਂ ਦੱਸ ਰਹੇ ਹੋ ਕਿ ਕਈ ਥਾਵਾਂ ਦੇ ਉੱਤੋਂ ਲਗਾ ਕੇ ਅਸੀਂ ਇਸ ਥਾਂ ਦੇ ਉੱਤੇ ਆਏ ਹਾਂ ਜਲੰਧਰ ਮਾਡਲ ਟਾਊਨ ਦੇ ਵਿੱਚ, ਜਦੋਂ ਪਹਿਲੀ ਵਾਰੀ ਤੁਹਾਡਾ ਤੁਹਾਡੇ ਕੋਲ ਇਸ ਥਾਂ ਦੇ ਉੱਤੇ ਕੋਈ ਬੰਦਾ ਆਇਆ, ਉਹਦਾ ਰਿਸਪੌਂਸ ਕੀ ਸੀਗਾ, ਉਹਦਾ ਰਿਐਕਸ਼ਨ ਕੀ ਰਿਹਾ ਪਹਿਲਾਂ?
ਵੀ ਉਹ ਤਾਂ ਕਹਿੰਦਾ ਚੜ੍ਹਦੀ ਕਲਾ, ਵੀ ਇਦਾਂ ਹੀ ਰਹੋ, ਤਗੜੇ ਹੋਏ ਲੱਗੇ ਰਹੋ, ਵੀ ਬਹੁਤ ਵਧੀਆ ਕੰਮ ਕੀਤਾ ਤੁਸੀਂ ਸ਼ੁਰੂ, ਵੀ ਇਦਾਂ ਹੀ ਰਹੋ, ਹੁਣ ਹਟਿਓ ਨਾ ਇਹ ਕੰਮ ਤੋਂ।
ਹੂੰ
ਉਹਨੇ ਨਾਲ ਸਾਨੂੰ ਫੇਰ ਮਤਲਬ ਅਸੀਂ ਇਹੀ ਤੱਕ ਲਿਆ ਵੀ ਨਹੀਂ ਵੀ ਲੱਗੇ ਰਹਿਣਾ।
ਹੂੰ
ਇੰਨੇ ਸਾਰੇ ਇਹੀ ਕਹਿ ਕੇ ਜਾਂਦੇ ਆ, ਆਪਣਾ ਉਨਾ ਹੀ ਹੌਸਲਾ ਵੱਧਦਾ ਰਹਿੰਦਾ।
ਹੂੰ ਹੂੰ।
ਪਰ ਹੁਣ ਇਹ ਹਟਣਾ ਨੀਗਾ ਅਸੀਂ ਵਾਕਿਆ ਹੀ ਸਹੀ ਗੱਲ।
ਅੱਜ ਕਿੰਨੇ ਕੁ ਦਿਨ ਹੋ ਗਏ ਨੇ ਇਸ ਜਗ੍ਹਾ ਦੇ ਉੱਤੇ?
ਸਾਨੂੰ ਵੀਹ ਕੁ ਦਿਨ ਹੋ ਗਏ ਇੱਥੇ। ਹਾਂਜੀ,
ਤੇ ਕੰਮ ਚੱਲ ਚੜ੍ਹ- ਚੜ੍ਹਦੀ ਕਲਾ ਦੇ ਵਿੱਚ ਫਤਿਹ ਹੈ ਪੂਰਾ?
ਬਹੁਤ ਵਧੀਆ, ਕਿਰਪਾ ਬਾਬੇ ਦੀ ਪੂਰੀ ਫੁੱਲ।
ਹੂੰ। ਤੇ ਇਹ ਮੈਨੂੰ ਜ਼ਰੂਰ ਦੱਸੋ ਬਈ ਆ ਜਿਵੇਂ ਤੁਸੀਂ ਰਗੜਾ ਅ, ਲੱਗ ਰਿਹਾ ਹੈਗਾ ਹੈ, ਇਹ ਕਿੰਨੇ ਕਿੰਨਾ ਟਾਈਮ ਪੀਰੀਅਡ ਹੁੰਦਾ ਹੈ ਤੇ ਕਿਵੇਂ ਇਹ ਸਾਰਾ ਕੁਝ ਪ੍ਰੋਪਰ ਤੁਸੀਂ ਬਣਾਉਂਦੇ ਹੋ?
ਘੰਟਾ ਇੱਕ ਹੋਣਾ, ਘੰਟਾ ਇੱਕ ਇਦਾਂ ਰਗੜਨਾ ਪੈਣਾ ਇਹਨੂੰ।
ਹੂੰ
ਘੰਟੇ ਬਾਅਦ ਫੇਰ ਆ ਨਿਚੋੜ ਕੱਢਣਾ ਵਾ।
ਹੂੰ
ਅੱਧਾ ਘੰਟਾ, ਡੇਢ ਦੋ ਘੰਟੇ ਲੱਗ ਜਾਂਦੇ ਜਾਣੀ ਕਿ ਇਹਨੂੰ ਆਪਾਂ ਨੂੰ ਕਰਨ ਨੂੰ, ਫੁੱਲ ਉਹ ਕਰਨ ਨੂੰ।
ਹੂੰ
ਛੱਬੀ ਲੀਟਰ ਦਾ ਫੁੱਲ ਕਰਦੇ ਆ, ਦੋ ਘੰਟੇ ਇਹਨੂੰ ਲੈ ਕੇ ਚੱਲੋ।
ਹੂੰ ਹੂੰ। ਇੱਕ ਰਗੜੇ ਦੇ ਵਿੱਚ ਕਿੰਨੇ ਕੁ ਗਲਾਸ ਨਿਕਲ ਜਾਂਦੇ ਨੇ?
ਇਹਦੇ ਵਿੱਚ ਪੰਜਾਹ ਕੁ ਗਲਾਸ ਨਿਕਲ ਜਾਂਦੇ ਆ।
ਅੱਛਾ।
ਹਾਂਜੀ, ਤਾਂ ਆਪਣੇ ਗਾਹਕ ਦਾ ਜੇ ਘੰਟਾ ਰੁਕਣਾ ਪਵੇ, ਇਦਾਂ ਦੇ ਗਾਹਕ ਵੀ ਆ ਵੀ ਘੰਟਾ ਰੁਕ ਜਾਂਦੇ, ਵੇਟ ਵੀ ਕਰ ਲੈਂਦੇ ਘੰਟਾ ਘੰਟਾ।
ਹੂੰ। ਅੱਛਾ, ਇਹ ਪਹਿਲਵਾਨ ਮੈਂ ਸੁਣਿਆ ਬਹੁਤ ਜ਼ਿਆਦਾ ਲੋਕੀ ਪੀਂਦੇ ਨੇ, ਜਿਵੇਂ ਤੁਸੀਂ ਦੱਸ ਰਹੇ ਹੋ ਕਬੱਡੀ ਦੇ ਵਿੱਚ ਵੀ ਕਾਫੀ ਲੋਕ ਪੀਂਦੇ ਨੇ, ਤੇ ਜਿਮ ਵਾਲੇ ਮੁੰਡੇ ਜੁੜੇ ਤੁਹਾਡੇ ਨਾਲ ਹੁਣ?
ਹਾਂਜੀ ਹਾਂਜੀ ਬਿਲਕੁਲ। ਸਵੇਰ ਦਾ ਟਾਈਮ ਉਹਨਾਂ ਜਿਮ ਵਾਲਿਆਂ ਨੇ ਇਕੱਠਿਆਂ ਦਾ ਟਾਈਮ ਰੱਖਿਆ ਹੋਇਆ, ਮੇਰੇ ਖਿਆਲ ਨਾਲ ਨੌ ਵਜੇ ਆ ਜਾਂਦੇ ਆ ਨਾ, ਨੌ ਵਜੇ ਉਹਨਾਂ ਨੇ ਆਉਣਾ ਹੀ ਆਉਣਾ।
ਹੂੰ
ਸਾਰੇ ਜਿਮ ਵਾਲੇ ਜਿਹੜੇ ਇੱਥੇ ਲਾਗੇ ਲਾਗੇ ਜਿਮ ਆ, ਉਹਨਾਂ ਮੁੰਡੇ ਨੇ ਪੱਕਾ ਇੱਥੇ ਆਉਣਾ ਹੀ ਆਉਣਾ, ਪੀ ਕੇ ਜਾਣਾ।
ਹੂੰ
ਉੱਦਾਂ ਉਹ ਘਰੇ ਰਗੜਦੇ ਹੁੰਦੇ, ਹੁਣ ਉਹਨਾਂ ਨੂੰ ਇਹ ਫਾਇਦਾ ਹੋ ਗਿਆ ਵੀ ਚੱਲ ਇੱਥੇ ਪੀ ਲੈਂਦੇ।
ਹੂੰ
ਉੱਦਾਂ ਮਿਹਨਤ ਬਹੁਤ ਹੁੰਦੀ ਘਰੇ, ਬੰਦੇ ਦਾ ਕਈ ਵੇਲੇ ਆਲਸ ਹੋ ਜਾਂਦਾ, ਕਹਿਣਾ ਛੱਡ ਯਾਰ ਕੀ ਰਗੜਨਾ।
ਹੂੰ ਹੂੰ
ਇਸ ਲਈ ਉਹ ਚੀਜ਼ ਵਧੀਆ, ਰੋਜ਼ ਪੀ ਕੇ ਜਾਂਦੇ ਇੱਥੋਂ ਮੁੰਡੇ ਆਪਣੇ।
ਹੂੰ, ਉਹੀ ਗੱਲ ਮੈਂ ਕਹਿਣ ਲੱਗਾ ਸੀ ਬਈ, ਪਿੰਡੋਂ ਤੁਸੀਂ ਇੰਨੀ ਦੂਰੋਂ ਆਉਂਦੇ ਹੋ ਜਲੰਧਰ ਦੇ ਵਿੱਚ, ਇਹ ਟਾਈਮ ਮੈਨੇਜਮੈਂਟ ਕਿਵੇਂ ਹੁੰਦਾ ਹੈ ਤੁਹਾਡਾ?
ਸਾਡੇ ਮੁੰਡੇ ਇੱਥੇ ਤਿੰਨ ਇੱਥੇ ਹੁੰਦੇ ਹੀ ਆ, ਉਹਨਾਂ ਨੇ ਸਾਡੇ ਆਉਣ ਤੋਂ ਪਹਿਲਾਂ ਤਿਆਰੀ ਇੱਥੇ ਕਰ ਦੇਣੀ ਆ ਵੀ ਜੋ ਉਸ ਚੀਜ਼ ਦੀ ਲੋੜ ਹੈ ਅਸੀਂ ਲੈ ਕੇ ਉਹ ਓਨੇ ਚਿਰ ਨੂੰ ਇਹਨਾਂ ਫੋਨ ਕਰ ਦੇਣਾ ਵੀ ਆਹ ਚੀਜ਼ ਦੀ ਘਾਟ ਆ, ਅਸੀਂ ਰਾਤ 'ਚ ਲੈ ਕੇ ਗੱਡੀ 'ਚ ਜਾਣੀ ਕਿ ਇੱਥੇ ਦਸ ਕੁ ਵਜੇ ਤੱਕ ਪਹੁੰਚ ਜਾਂਦੇ।
ਹੂੰ ਹੂੰ
ਓਨੇ ਚਿਰ ਨੂੰ ਇੱਥੇ ਰਸ ਪੈਣਾ ਸ਼ੁਰੂ ਹੁੰਦਾ, ਓਨੇ ਚਿਰ ਨੂੰ ਇਹਨਾਂ ਨੇ ਇੱਕ ਤਿਆਰ ਕਰਕੇ ਰੱਖਿਆ ਹੁੰਦਾ।
ਹੂੰ
ਹਾਂ, ਮਗਰੇ ਫੇਰ ਲੱਗੇ ਹੁੰਦੇ ਆ, ਇੱਕ ਜਾਣੇ ਨੇ ਬਾਹਰ ਸਾਂਭੀ ਜਾਣਾ, ਦੋਵਾਂ ਜਾਣੇ ਨੇ ਅੰਦਰ।
ਹੂੰ। ਅੱਛਾ ਬਾਈ, ਹੂੰ ਅੱਛਾ, ਬਾਈ ਹੋਰੀ ਨੇ ਜੋ ਰਗੜਾਈ ਕਰਦੇ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਬਾਈ, ਕਿੰਨਾ ਕੁ ਅ, ਸਮਾਂ ਲੱਗ ਜਾਂਦਾ ਹੈ ਤੇ ਇੱਕ ਜ਼ੋਰ ਵੀ ਪੂਰਾ ਇਹ ਰਗੜਾਈ ਦੇ ਵਿੱਚ ਲੱਗਦਾ ਹੈ, ਤੇ ਕਿੰਨਾ ਕੁ ਜ਼ੋਰ ਲੱਗ ਜਾਂਦਾ ਹੈ?
ਜ਼ੋਰ ਵੀ ਬਹੁਤ ਲੱਗਦਾ ਬਾਈ, ਟਾਈਮ ਇਹਨੂੰ ਇ- ਇੱਕ ਘੰਟਾ ਪੂਰਾ ਲੱਗ ਜਾਂਦਾ ਬਾਈ, ਹਾਂਜੀ, ਰਗੜਨ ਨੂੰ।
ਇੱਕ ਘੰਟਾ ਇਦਾਂ ਹੀ ਪੂਰਾ ਰਗੜਨਾ ਤੇ ਅ, ਮਿਹਨਤ ਪੂਰੀ ਲੱਗਦੀ ਹੈ ਕਿ ਇਹ ਮਿਹਨਤ ਕਿਵੇਂ ਤੁਸੀਂ ਪੂਰੀ ਕਰਦੇ ਹੋ?
ਹਾਂਜੀ, ਪੂਰੀ ਲੱਗਦੀ ਹੈ ਜੀ ਮਿਹਨਤ।
ਹੂੰ।
ਉਹਦਾ ਬਹੁਤ ਵਧੀਆ ਵੀ ਬਹੁਤ ਲੱਗਦਾ ਵਾ ਸਾਡੀ, ਇੱਦਾਂ ਵੀ ਸਾਨੂੰ ਮਿਹਨਤ ਲੱਗੀ ਜਾਂਦੀ ਸਾਡੇ ਸਰੀਰ ਦੀ ਵੀ, ਉਹਦਾ ਬਹੁਤ ਵਧੀਆ ਲੱਗਦਾ ਬਾਈ। ਹਾਂਜੀ।
ਤੇ ਰੁਕਣਾ ਨਹੀਂ ਹੁੰਦਾ ਬਈ, ਰਗੜਾਈ ਕਰ ਰਹੇ ਹੋ, ਮਿਹਨਤ ਲੱਗਦੀ ਹੈ ਪੂਰੀ ਫਿਰ ਪ੍ਰੋਪਰ?
ਮਿਹਨਤ ਭਾਈ ਲੱਗਦੀ ਆ ਪੂਰੀ, ਜੇ ਜ਼ੋਰ ਪੀ ਕੇ ਆਉਂਦਾ ਤੇ ਜ਼ੋਰ ਲੱਗਦਾ ਵੀ ਆ ਬਣਾਉਣ ਤੇ ਭਾਈ।
ਤੇ ਇੱਕ ਘੰਟਾ ਲਗਾਤਾਰ ਐਵੇਂ ਹੀ ਅ, ਜਿਹੜਾ ਹੈਗਾ ਰਗੜਨਾ, ਤੇ ਅ, ਕਿਵੇਂ ਆਪਣੇ ਆਪ ਨੂੰ ਜਿਹੜਾ ਹੈਗਾ ਇੱਕ ਰੂਟੀਨ ਵਾਈਜ਼ ਇਹ ਤਿਆਰ ਕੀਤਾ?
ਬਾਕੀ
ਕਿਉਂਕਿ ਪਹਿਲਾਂ ਤੁਸੀਂ ਕਹਿੰਦੇ ਕਬੱਡੀ ਖੇਡਦੇ ਸੀਗੇ ਉਦੋਂ।
ਪਹਿਲਾਂ ਭਾਈ ਜਿੱਦਾਂ ਸਟਾਰਟਿੰਗ 'ਚ ਥੋੜ੍ਹਾ ਜਿਹਾ ਹੁੰਦਾ ਸੀਗਾ, ਹੁਣ ਤਾਂ ਜਿੱਦਾਂ ਆਦਤ ਹੀ ਪੈ ਗਈ ਆ, ਦਸ ਦਸ ਮਿੰਟ ਲਾਈ ਜਾਈਦੇ ਆ, ਵਾਰੀ ਵਾਰੀ ਕਰੀ ਜਾਈਦਾ ਇੱਦਾਂ ਇੱਕ ਦੂਜੇ ਨਾਲ ਮੈਨੇਜ ਕਰਕੇ।
ਪ੍ਰੋਪਰ ਫਿਰ ਮੈਨੇਜ ਕਰ ਲੈਂਦੇ ਹੋ, ਹੈ ਨਾ?
ਹਾਂਜੀ ਹਾਂਜੀ ਭਾਈ, ਵਧੀਆ ਹੋਈ ਜਾਂਦਾ ਹੁਣ ਤਾਂ, ਚੱਲੀ ਜਾਂਦਾ ਭਾਈ।
ਹੁਣ ਜਦੋਂ ਰਿਸਪਾਂਸ ਮਿਲਣ ਲੱਗ ਪਿਆ ਲੋਕਾਂ ਦਾ, ਜਦੋਂ ਲੋਕ ਆਉਣ ਲੱਗ ਪਏ, ਉਦੋਂ ਫਿਰ ਹੋਰ ਮਜ਼ਾ ਆਉਂਦਾ ਹੈ ਰਗੜਨ ਦੇ ਵਿੱਚ?
ਹੋਰ ਭਾਈ ਕੰਮ ਵੱਲ ਹੋਰ ਧਿਆਨ ਹੁੰਦਾ ਆ, ਜਦੋਂ ਵਧੀਆ ਰਿਸਪੌਂਸ ਮਿਲਦਾ ਫਿਰ ਤਾਂ ਬੰਦੇ ਦਾ ਮੱਲੋ ਮੱਲੀ ਕੰਮ 'ਚ ਧਿਆਨ ਪੈਂਦਾ, ਜ਼ਿਆਦਾ ਧਿਆਨ ਵੱਧਦਾ।
ਹੂੰ
ਨਵੀਆਂ ਨਵੀਆਂ ਆਪਾਂ ਨੂੰ ਹਰ ਕੋਈ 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 ਨਾ ਕੋਈ ਗਲਤੀਆਂ ਦੱਸ ਕੇ ਜਾਂਦਾ ਵਾ, ਆਪਾਂ ਉਹਨੂੰ ਸੁਧਾਰੀ ਦੀਆਂ।
ਹੂੰ।
ਪ੍ਰੋਪਰ ਤਰੀਕੇ ਦੇ ਨਾਲ, ਠੀਕ ਹੈ। ਤਾਂ ਬਿਲਕੁਲ ਇਹ ਤੁਸੀਂ ਦੇਖੋ, ਜਿਸ ਜਗ੍ਹਾ ਦੇ ਉੱਤੇ ਰਗੜਾਈ ਦਾ ਜਿਹੜਾ ਹੈ ਉਹ ਪ੍ਰੋਪਰ ਕੰਮ ਇਹਨਾਂ ਵੱਲੋਂ ਸ਼ੁਰੂ ਕੀਤਾ ਗਿਆ ਹੈ। ਹਾਲਾਂਕਿ ਇਹ ਸਾਰੇ ਜਿੰਨੇ ਵੀ ਅ, ਅ, ਦੋਸਤ ਨੇ, ਸਾਰੇ ਕਬੱਡੀ ਪਲੇਅਰ ਨੇ, ਕਬੱਡੀ ਖੇਡਣ ਦੇ ਚਾਹਵਾਨ ਨੇ। ਤਾਂ ਕਬੱਡੀ ਅ, ਖੇਡਣ ਤੋਂ ਬਾਅਦ ਜਿਹੜਾ ਹੈਗਾ ਹੈ ਉਹ ਮਨ ਦੇ ਵਿੱਚ ਖਿਆਲ ਆਇਆ ਕਿ ਇਹ ਚੀਜ਼ ਕਿਉਂ ਨਾ ਸ਼ੁਰੂ ਕੀਤੀ ਜਾਏ। ਹਾਲਾਂਕਿ ਅ, ਜਿਵੇਂ ਮੈਂ ਪਹਿਲੇ ਤੁਹਾਨੂੰ ਕਿਹਾ ਕਿ ਇੱਕ ਟੈਗ ਜਿਹੜਾ ਹੈ ਉਹ ਪੰਜਾਬੀਆਂ ਦੇ ਉੱਪਰ ਸ਼ੁਰੂਆਤ ਤੋਂ ਹੀ ਲੱਗਦਾ ਹੋਇਆ ਨਜ਼ਰ ਆ ਰਿਹਾ। ਉਹ ਟੈਗ ਕੀ ਹੈ ਕਿ ਜਾਂ ਤਾਂ ਪੰਜਾਬੀ ਵਿਦੇਸ਼ ਨੂੰ ਚਲ ਜਾਂਦਾ ਹੈ ਜਾਂ ਫਿਰ ਨਸ਼ੇ ਦੇ ਵਿੱਚ ਜਿਹੜਾ ਹੈ ਉਹ ਧੁੱਤ ਰਹਿੰਦਾ ਹੈ। ਤਾਂ ਉਹਨਾਂ ਚੀਜ਼ਾਂ ਨੂੰ ਖਤਮ ਕੀਤਾ ਇਹਨਾਂ ਨੇ, ਇੱਕ ਜਿਹੜਾ ਹੈ ਉਹ ਮੂੰਹ ਅ, ਤੋੜਵਾ ਜਿਹੜਾ ਹੈ ਉਹ ਜਵਾਬ ਵੀ ਦਿੱਤਾ ਹੈ। ਕਿਵੇਂ ਦੀ ਤਸਵੀਰ ਲੱਗੀ, ਉਸ ਨੂੰ ਤੁਸੀਂ ਕਮੈਂਟ ਸੈਸ਼ਨ ਦੇ ਵਿੱਚ ਜ਼ਰੂਰ ਦੱਸਿਓ। ਕੈਮਰਾ ਪਰਸਨ ਪੰਕਜ ਦੇ ਨਾਲ ਰਾਜੂ ਗੁਪਤਾ, babushahi times, Jalandhar.